ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਜੈਤਸਰੀ ਦੀ ਵਾਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਜਿਹਦੇ ਚ ਸ਼ਲੋਕ ਸਹਿਸਕ੍ਰਿਤ ਦੇ ਚ ਨੇ, ਪੌੜੀਆਂ ਬ੍ਰਿਜ ਭਾਸ਼ਾ ਦੇ ਚ ਨੇ। ਸ਼ਲੋਕ ਦੇ ਜੋ ਮੂਲ ਭਾਵ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਰਣਨ ਕਰ ਦਿੱਤਾ ਹੈ, ਇਹ ਧਰਮ ਦੀ ਸ਼ਿਖਰਤਾ ਦੀ ਵਿਚਾਰ ਹੈ। ਜਿਸ ਵੀ ਕਿਸੇ ਦੇ ਅੰਦਰ ਅਦ੍ਰਿਸ਼ ਦਾ ਪ੍ਰਭਾਵ ਪੈ ਗਿਆ ਹੈ, ਦ੍ਰਿਸ਼ ਸੰਸਾਰ ਹੈ, ਅਦ੍ਰਿਸ਼ ਨਿਰੰਕਾਰ ਹੈ। ਦ੍ਰਿਸ਼ ਤੋਂ ਪ੍ਰਭਾਵਿਤ ਹੋਣਾ ਬੜੀ ਸੌਖੀ ਖੇਡ ਹੈ। ਅੱਖਾਂ ਨੇ ਦੇਖਿਆ ਹੈ, ਪ੍ਰਭਾਵਿਤ ਹੋ ਗਿਆ। ਅੱਖਾਂ ਮੂਲ ਰੂਪ ਦੇ ਵਿੱਚ ਜਾਂ ਮਨੁੱਖ ਅੱਖਾਂ ਦੇ ਰਾਹੀਂ ਮੂਲ ਰੂਪ ਦੇ ਵਿੱਚ ਜਿਸ ਪ੍ਰਭਾਵ ਹੇਠ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਹੈ ਧਨ, ਪ੍ਰਭੁਤਾ ਤੇ ਪਰਿਵਾਰ। ਮਨੁੱਖ ਆਪਣਾ ਸਾਰਾ ਜੀਵਨ ਬਤੀਤ ਕਰਦਾ ਹੈ ਧਨ ਦੀ ਖਾਤਰ, ਪ੍ਰਭੁਤਾ ਦੀ ਖਾਤਰ, ਪਰਿਵਾਰ ਦੀ ਖਾਤਰ। ਜ਼ਿੰਦਗੀ ਦਾ ਹੋਰ ਕੋਈ ਤੀਸਰਾ ਲਕਸ਼ ਨਹੀਂ ਰਹਿੰਦਾ। ਐਸੇ ਹੀ ਮਨੁੱਖ ਨੂੰ ਕਹਿੰਦੇ ਨੇ ਸੰਸਾਰੀ ਹੈ। ਪ੍ਰਭੁਤਾ ਵੀ ਬਾਹਰੋਂ ਲੱਭਣੀ ਹੈ, ਧਨ ਵੀ ਬਾਹਰੋਂ ਲੱਭਣਾ ਹੈ ਤੇ ਪਰਿਵਾਰ ਦੇ ਸੰਬੰਧ ਵੀ ਬਾਹਰੋਂ ਹੀ ਜੁੜਨਗੇ। ਜੀਵਨ ਦਾ ਲਕਸ਼ ਅਗਰ ਇਹੀ ਹੈ ਤਾਂ ਇਹ ਮਨੁੱਖ ਕਦੀ ਅੰਤਰਮੁਖੀ ਨਹੀਂ ਹੋ ਸਕਦਾ। ਜੀਵਨ ਦਾ ਲਕਸ਼ ਅਗਰ ਇਹੀ ਹੈ ਤਾਂ ਇਹ ਮਨੁੱਖ ਕਦੀ ਅਦ੍ਰਿਸ਼ ਦੀ ਖੋਜ ਨਹੀਂ ਕਰ ਸਕਦਾ। ਪਰਿਵਾਰ ਦ੍ਰਿਸ਼ਮਾਨ ਹੈ, ਪਤੀ ਦਿਖਾਈ ਦਿੰਦਾ, ਪਤਨੀ ਦਿਖਾਈ ਦਿੰਦੀ ਹੈ, ਬੱਚੇ ਦਿਖਾਈ ਦਿੰਦੇ ਹਨ, ਧਨ ਸੰਪਦਾ ਦਿਖਾਈ ਦਿੰਦੀ ਹੈ, ਪ੍ਰਭੁਤਾ ਦਿਖਾਈ ਦਿੰਦੀ ਹੈ। ਲੋਕੀ ਸਲਾਮਾਂ ਪਏ ਕਰਦੇ ਨੇ, ਲੋਕੀ ਝੁਕਦੇ ਪਏ ਨੇ, ਲੋਕੀ ਪਰਕਰਮਾ ਪਏ ਕਰਦੇ ਨੇ, ਤਾਂ ਪ੍ਰਭੁਤਾ ਦਿਖਾਈ ਦਿੰਦੀ ਹੈ। ਦ੍ਰਿਸ਼ ਜੋ ਦਿਖਾਈ ਦਿੰਦਾ ਹੈ, ਉਸ ਦੇ ਪ੍ਰਭਾਵ ਹੇਠ ਜੀ ਕੇ ਆਪਣਾ ਸਾਰਾ ਜੀਵਨ ਬਤੀਤ ਕਰਨਾ, ਐਸੇ ਹੀ ਮਨੁੱਖ ਨੂੰ ਸੰਸਾਰੀ ਕਹਿੰਦੇ ਨੇ। ਸੰਸਾਰ ਦੇ ਵਿੱਚ ਬਸ ਬਹੁਤਾਤ ਦੇ ਵਿੱਚ ਸੰਸਾਰੀ ਨੇ। ਕਦੀ ਕਦਾਈ ਕੋਈ ਇੱਕ ਅੱਧ ਮਨੁੱਖ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਅੱਖਾਂ ਨੇ ਵੇਖਿਆ ਤੇ ਨਹੀਂ, ਪ੍ਰਭਾਵਿਤ ਹੋ ਗਿਆ। ਅੱਖਾਂ ਨੇ ਦੇਖਿਆ ਤੇ ਨਹੀਂ, ਅੰਦਰ ਮੰਗ ਪੈਦਾ ਹੋ ਗਈ ਹੈ। ਅੱਖਾਂ ਨੇ ਵੇਖਿਆ ਤੇ ਨਹੀਂ, ਅੰਦਰ ਤੜਪ ਪੈਦਾ ਹੋ ਗਈ ਹੈ, ਪਿਆਸ ਪੈਦਾ ਹੋ ਗਈ ਹੈ। ਤੋ ਇਹ ਪਿਆਸ ਵੀ ਅੰਦਰੋਂ ਜਾਗੀ ਹੈ। ਐਸਾ ਮਨੁੱਖ ਅੰਤਰਮੁਖੀ ਹੋ ਜਾਏਗਾ, ਐਸਾ ਮਨੁੱਖ ਸੁੱਕੜ ਜਾਏਗਾ। ਉਹਦੇ ਮਨ ਦਾ ਫੈਲਾਓ, ਖਿੰਡਾਓ ਸਾਰਾ ਸੁੱਕੜ ਜਾਏਗਾ, ਸਿਮਟ ਜਾਏਗਾ, ਅੰਤਰਮੁਖੀ ਹੋ ਜਾਏਗਾ।
ਫਿਰ ਮੈਂ ਅਰਜ਼ ਕਰਾਂ, ਦ੍ਰਿਸ਼ ਤੋਂ ਪ੍ਰਭਾਵਿਤ ਹੋਣਾ ਆਮ ਗੱਲ ਹੈ, ਸਾਰੇ ਹੀ ਹੋ ਜਾਂਦੇ ਨੇ। ਅਦ੍ਰਿਸ਼ ਤੋਂ ਪ੍ਰਭਾਵਿਤ ਕਿਵੇਂ ਹੋਵੇਗਾ? ਸਤਸੰਗ ਦੇ ਵਿੱਚ ਪ੍ਰਭੂ ਦੀ ਗੱਲ ਸੁਣ ਸੁਣ ਕੇ, ਗੁਰੂ ਕੋਲ ਬੈਠ ਕੇ ਉਸ ਅਦ੍ਰਿਸ਼ ਦੀਆਂ ਗੱਲਾਂ ਸੁਣ ਸੁਣ ਕੇ। ਤੇ ਗੁਰੂ ਕੋਲ ਬੈਠਣਾ ਕਦੋਂ ਸਫਲ ਹੋਇਆ, ਸਫਲਤਾ ਮਿਲ ਗਈ ਹੈ, ਪਹਿਚਾਣ, ਮਨ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ। ਜੋ ਦਿਖਾਈ ਨਹੀਂ ਦਿੰਦਾ, ਸੁਣ ਸੁਣ ਕੇ ਮਨ ਉਹਦੀ ਮੰਗ ਕਰਨ ਲੱਗ ਪਿਆ। ਜੋ ਦਿਖਾਈ ਤੇ ਨਹੀਂ ਦਿੰਦਾ, ਉਹਦੀ ਅੰਦਰ ਪਿਆਸ ਪੈਦਾ ਹੋ ਗਈ ਹੈ। ਹੁਣ ਇਹ ਪਿਆਸ ਤਲਾਸ਼ ਕਰਨ ਤੇ ਮਜਬੂਰ ਕਰੇਗੀ, ਲੱਭਣਾ ਹੈ। ਮਹਾਰਾਜ ਇੱਥੇ ਕਹਿੰਦੇ ਨੇ ਦਹਿ ਦਿਸੇ, ਉਹ ਬੈਰਾਗੀ ਪੁਰਸ਼ ਦਸਾਂ ਦਿਸ਼ਾਵਾਂ ਵਿੱਚ ਖੋਜ ਕਰਦਾ ਹੈ, ਲੱਭਦਾ ਹੈ। ਇੱਥੋਂ ਅਸੀਂ ਸਟੇਸ਼ਨ ਜਾਣਾ ਹੋਵੇ ਤੇ ਨਵਾਂ ਬੰਦਾ ਹੋਵੇ ਤੇ ਉਹਨੂੰ ਪਤਾ ਨਾ ਹੋਵੇ ਰੇਲਵੇ ਸਟੇਸ਼ਨ ਦਾ, ਉਹ ਫਿਰ ਰਸਤਾ ਪੁੱਛਦਾ ਹੈ, ਮੈਂ ਰੇਲਵੇ ਸਟੇਸ਼ਨ ਤੇ ਜਾਣਾ ਹੈ, ਜ਼ਰਾ ਰਸਤਾ ਦੱਸ। ਜਿਹਦੇ ਕੋਲ ਰਸਤਾ ਪੁੱਛਦਾ ਹੈ ਉਹਦੇ ਕੋਲ ਇਹ ਨਹੀਂ ਪੁੱਛਦਾ ਤੂੰ ਮੁਸਲਮਾਨ ਹੈ, ਹਿੰਦੂ ਹੈ, ਜੈਨੀ ਹੈ, ਬੋਧੀ ਹੈ, ਕ੍ਰਿਸਚਨ ਹੈ ਕਿ ਸਿੱਖ ਹੈ। ਰਸਤਾ ਪੁੱਛਣਾ ਉਸ ਦਾ ਮੁੱਦਾ ਹੈ, ਰਸਤਾ ਪੁੱਛਣਾ ਉਸ ਦਾ ਪ੍ਰਯੋਜਨ ਹੈ। ਉਹ ਇਹ ਨਹੀਂ ਤੱਕਦਾ ਕੋਈ ਵੀ ਦੱਸੇ, ਇਹ ਨਹੀਂ ਪੁੱਛਦਾ ਮੈਂ ਕਿਸ ਦੇ ਕੋਲੋਂ ਪੁੱਛਣਾ ਹੈ। ਮੁਸਲਮਾਨ ਹੋਵੇ ਤਾਂ ਪੁੱਛਣਾ ਹੈ, ਦੂਜੇ ਕੋਲ ਨਹੀਂ। ਹਿੰਦੂ ਹੋਵੇ ਤਾਂ ਪੁੱਛਣਾ ਹੈ, ਦੂਜੇ ਕੋਲ ਨਹੀਂ। ਉੱਥੇ ਮਜ਼ਹਬ, ਜ਼ਾਤ ਪਾਤ, ਵਰਨ, ਭੇਦ ਸਾਰਿਆਂ ਨੂੰ ਇੱਕ ਪਾਸੇ ਰੱਖ ਕੇ ਪੁੱਛਦਾ ਹੈ ਵੀ ਰੇਲਵੇ ਸਟੇਸ਼ਨ ਮੈਂ ਜਾਣਾ ਹੈ, ਰਸਤਾ ਦੱਸੋ। ਜਦ ਵੀ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਤਾਂ ਫਿਰ ਮਨੁੱਖ ਸੋਚਦਾ ਹੈ ਹਿੰਦੂ ਹੈ ਕਿ ਨਹੀਂ ਤਾਂ ਪੁੱਛੀਏ, ਮੁਸਲਮਾਨ ਹੈ ਕਿ ਨਹੀਂ, ਕਿਉਂਕਿ ਮੁਸਲਮਾਨ ਕਹਿ ਦੇਗਾ ਬਾਕੀ ਤੇ ਕਾਫਰ ਨੇ ਜੋ ਇਸਲਾਮ ਨੂੰ ਨਹੀਂ ਮੰਨਦੇ, ਤੇ ਕਾਫਰ ਕੋਲੋਂ ਕਿਵੇਂ ਪੁੱਛੀਏ ਰਸਤਾ। ਇਸ ਵਾਸਤੇ ਰੇਲਵੇ ਸਟੇਸ਼ਨ ਦਾ ਰਸਤਾ ਪੁੱਛਣਾ ਹੈ, ਕਿਸੇ ਹੋਰ ਥਾਂ ਟਿਕਾਣੇ ਦਾ ਰਸਤਾ ਪੁੱਛਣਾ ਹੈ, ਰਸਤੇ ਦਾ ਕੋਈ ਝਗੜਾ ਨਹੀਂ। ਝਗੜਾ ਹੈ ਤੇ ਪਰਮਾਤਮਾ ਦੇ ਰਸਤੇ ਦਾ ਝਗੜਾ ਹੈ, ਬੜਾ ਭਾਰੀ ਝਗੜਾ ਹੈ, ਬੜਾ ਭਾਰੀ ਕਲੇਸ਼ ਹੈ। ਇਸ ਵਾਸਤੇ ਮੈਂ ਆਖਦੇ ਹਾਂ, ਬਾਹਰ ਦੇ ਰਸਤਿਆਂ ਬਾਰੇ ਮਨੁੱਖ ਗਿਆਨੀ ਹੋ ਜਾਂਦਾ ਹੈ ਪੁੱਛ ਪੁੱਛ ਕੇ, ਅੰਦਰ ਦਾ ਰਸਤਾ ਜੋ ਅਦ੍ਰਿਸ਼ ਦਾ ਹੈ ਇਹਦੇ ਬਾਰੇ ਜਨਮ ਤੋਂ ਲੈ ਕੇ ਮਰਨ ਤੱਕ ਅਗਿਆਨੀ ਹੀ ਰਹਿੰਦਾ ਹੈ, ਨਾ ਸਮਝ ਰਹਿੰਦਾ ਹੈ। ਇਤਨੀ ਹਿੰਮਤ ਨਹੀਂ ਆਉਂਦੀ ਕਿਸੇ ਕੋਲੋਂ ਵੀ ਪੁੱਛਣਾ ਵਾ। ਇਸ ਸੰਬੰਧ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਬਹੁਤ ਪਿਆਰ ਕਰਦੇ ਸਨ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਹੁਤ ਪਿਆਰੇ ਲੱਗਦੇ ਸਨ, ਭਾਈ ਨੰਦ ਲਾਲ। ਮਨ ਮੇ ਗੋਇਮ ਤੁਰਾ ਦੈਰੋ ਹਰਮ ਮੇ ਰਵੀ।
ਮੈਂ ਨਹੀਂ ਕਹਿੰਦਾ ਤੂੰ ਕਿਸੇ ਮੰਦਰ ਦੇ 'ਚ ਜਾ, ਕਿਸੇ ਮਸਜਿਦ ਦੇ ਜਾ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ। ਭਾਈ ਨੰਦ ਲਾਲ ਜੀ ਦਾ ਇਹ ਬੋਲ ਨਾ ਹੁੰਦਾ ਫਿਰ ਮੇਰੇ ਕੋਲ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ। ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸਾਰੇ ਐਸੇ ਸ਼ਬਦ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਵੀ, ਹੁਣ ਇੱਥੇ ਸ਼ਬਦ ਕੋਈ ਵੀ ਹੈ, ਕੋਈ ਵੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਪ ਵਿਚਾਰ। ਮੈਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ ਉਸ ਤੋਂ, ਕੋਈ ਤੇ ਦੱਸੇ ਰਸਤਾ, ਕੋਈ। ਮਨ ਮੈਂ ਗੋਇਮ ਕਿ ਤੁਰਾ ਦੈਰੋ ਹਰਮ ਮੈਂ ਰਵੀ। ਮੈਂ ਨਹੀਂ ਕਹਿੰਦਾ ਤੈਨੂੰ ਤੂੰ ਕਿਸੇ ਮੰਦਰ ਦੀ ਤਰਫ ਜਾ, ਕਿਉਂਕਿ ਮੰਦਰ ਬਹੁਤ ਨੇ, ਬੋਧੀਆਂ ਦੇ ਮੰਦਰ, ਜੈਨੀਆਂ ਦੇ ਮੰਦਰ, ਸਨਾਤਨੀਆਂ ਦੇ ਮੰਦਰ। ਫਿਰ ਮਸਜਿਦਾਂ ਵੀ ਵੱਖ-ਵੱਖ ਨੇ, ਸ਼ੀਆਂ ਦੀ ਮਸਜਿਦ, ਸੁੰਨੀਆਂ ਦੀ ਮਸਜਿਦ, ਅਹਿਮਦੀਆਂ ਦੀ ਮਸਜਿਦ। ਮੁਸਲਮਾਨਾਂ ਦੇ ਵਿੱਚ ਵੀ ਇਹ ਵੰਡ ਹੈ, ਇਹ ਸ਼ੀਆਂ ਦੀ ਮਸਜਿਦ, ਇਹ ਸੁੰਨੀਆਂ ਦੀ ਮਸਜਿਦ, ਇਹ ਅਹਿਮਦੀਆਂ ਦੀ ਮਸਜਿਦ। ਤਿੰਨ ਫਿਰਕੇ ਤਿੰਨਾਂ ਦੇ ਵਿੱਚ ਬਹੁਤ ਵੱਡੇ ਹੋ ਗਏ ਔਰ ਤਿੰਨਾਂ ਦੀ ਆਪਸ ਵਿੱਚ ਦੁਸ਼ਮਣੀ ਵੀ ਬੜੀ। ਮੈਂ ਨਹੀਂ ਕਹਿੰਦਾ ਤੂੰ ਕਿਸੇ ਮਸਜਿਦ ਦੇ ਜਾ, ਕਿਸੇ ਦੀ ਮਸਜਿਦ ਦੇ ਜਾ, ਤੇ ਮੈਂ ਇਹ ਵੀ ਨਹੀਂ ਕਹਿੰਦਾ ਤੂੰ ਕਿਸੇ ਦੇ ਮੰਦਰ ਦੇ ਜਾ। ਮਨ ਮੈਂ ਗੋਇਮ, ਮੈਂ ਨਹੀਂ ਕਹਿੰਦਾ। ਮਨ ਮੈਂ ਗੋਇਮ ਕੇ ਤੁਰਾ ਦੈਰੋ ਹਰਮ ਮੈਂ ਰਵੇ, ਹਰ ਜਾ ਮੈਂ ਰਵ ਜਾਨ ਬੇ ਖੁਦਾ ਮੈਂ ਰਵੇ। ਜਿੱਧਰ ਵੀ ਜਾਵੇਂ, ਜਾਵੇਂ ਰੱਬ ਵਾਲੇ ਪਾਸੇ, ਪਰਮਾਤਮਾ ਵਾਲੇ, ਕਿਧਰ ਵੀ ਜਾਵੇਂ ਲਕਸ਼ ਪਰਮਾਤਮਾ ਰੱਖੇ। ਜਾਂਦੇ ਤੇ ਨੇ ਵੱਖ-ਵੱਖ ਥਾਵਾਂ ਤੇ ਡੇਰਿਆਂ, ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ, ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ 'ਚ ਗਿਆ, ਭਾਵੇਂ ਮੰਦਰ ਦੇ 'ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ। ਨੰਦ ਲਾਲ ਕਹਿੰਦੇ ਨੇ ਕਿਧਰੇ ਵੀ ਜਾ, ਮੈਂ ਨਹੀਂ ਰੋਕਦਾ, ਉਹ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਦੇ ਜਾ, ਫਲਾਣੇ ਮੰਦਰ ਦੇ ਜਾ। ਮਨ ਮੈਂ ਗੋਇਮ ਕੇ ਤੁਰਾ ਦੈਰੋ ਹਰਮ ਮੈਂ ਰਵੇ, ਹਰ ਜਾ ਮੈਂ ਰਵੇ, ਜਾਨਵੇ ਖੁਦਾ ਮੈਂ ਵਾਸ਼। ਜਿੱਧਰ ਵੀ ਜਾਵੇਂ, ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਵੀ ਜਾਵੀਂ ਪਰਮਾਤਮਾ ਦੀ ਤਰਫ। ਜਾਂਦੇ ਨੇ ਲੋਕੀ ਮੰਦਰ, ਪਰਮਾਤਮਾ ਦੀ ਤਰਫ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਲਕਸ਼ ਕੋਈ ਹੋਰ ਹੀ ਹੋਰ। ਜਾਂਦੇ ਨੇ ਲੋਕੀ ਮਸਜਿਦਾਂ ਦੇ ਵਿੱਚ, ਅੱਲਾ ਦੀ ਤਰਫ ਨਹੀਂ ਜਾਂਦੇ, ਨਹੀਂ ਜਾਂਦੇ। ਬਾਬਾ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਇਹ ਪੀਰ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਅੱਲਾ ਤੇ ਸਾਰਿਆਂ ਦਾ ਹੈ।
ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਹੁੰਦਾ ਹੈ, ਕਿਸੇ ਪੀਰ ਫਕੀਰ ਦਾ ਹੁੰਦਾ ਹੈ, ਕਿਸੇ ਡੇਰੇ ਦਾ ਹੁੰਦਾ ਹੈ, ਕਿਸੇ ਵਿਅਕਤੀ ਦਾ ਹੁੰਦਾ ਹੈ, ਪਰਮਾਤਮਾ ਦੇ ਨਾਂ ਦਾ ਝਗੜਾ ਹੋ ਹੀ ਨਹੀਂ ਸਕਦਾ। ਕਿਉਂ? ਉਹ ਤੇ ਸਾਰਿਆਂ ਦਾ ਇੱਕ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਹਰ ਜਾ ਮੈਂ ਰਵੀ ਜਾਨਬੇ ਖੁਦਾ ਮੈਂ ਬਾਸ਼। ਜਿੱਧਰ ਵੀ ਤੂੰ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਬਹੁਤ ਖੁੱਲਾ ਦਿਲ ਚਾਹੀਦਾ ਹੈ, ਬੜਾ ਖੁੱਲਾ ਦਿਮਾਗ ਚਾਹੀਦਾ ਹੈ, ਬੜੀ ਗਹਿਰੀ ਦ੍ਰਿਸ਼ਟ ਚਾਹੀਦੀ ਹੈ। ਇਹ ਹਰ ਮਨੁੱਖ ਦੀ ਸੋਚਣੀ ਨਹੀਂ ਹੋ ਸਕਦੀ। ਜਾਂਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ, ਲਕਸ਼ ਪਰਮਾਤਮਾ ਨਹੀਂ ਆਉਂਦਾ, ਲਕਸ਼ ਖੁਦਾ ਨਹੀਂ ਆਉਂਦਾ। ਔਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ, ਇਸ ਮੰਦਰ ਦੇ ਚ ਨਹੀਂ, ਤੂੰ ਇਸ ਮਸਜਿਦ ਦੇ ਜਾ, ਇਸ ਮਸਜਿਦ ਦੇ ਚ ਨਹੀਂ। ਹਰ ਜਾ ਮੈਂ ਰਵੀ, ਜਿੱਧਰ ਵੀ ਜਾਵੇਂ ਤੇਰੀ ਮਰਜ਼ੀ, ਪਰ ਜਾਨਬੇ ਖੁਦਾ ਮੈਂ ਬਾਸ਼। ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ, ਪਰਮਾਤਮਾ ਹੈ। ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ, ਖਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਕਿਧਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ। ਔਰੰਗਜ਼ੇਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਇਸ ਵਾਸਤੇ ਕਤਲ ਕੀਤਾ, ਜੋ ਉਸਦੇ ਬੋਲ ਸਨ ਤੇ ਜੋ ਉਸ ਦਾ ਵਿਵਹਾਰ ਸੀ। ਬੋਲ ਕੀ ਸੀ, ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਸਰਮਦ ਕਹਿੰਦਾ ਹੈ, ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੇ। ਏ ਖੁਦਾ, ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ, ਮੈਂ ਫਕੀਰ ਸੀ, ਮੈਂ ਸੰਤ ਸੀ, ਲੋਕੀ ਮੈਨੂੰ ਮੰਨਦੇ ਸਨ। ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੀ, ਪਰ ਖੁਦਾ ਜਿਸ ਦਿਨ ਦਾ ਮੈਂ ਤੇਰੀ ਗਲੀ ਦੇ ਚ ਆਇਆ, ਤੇਰੇ ਪ੍ਰੇਮ ਕਰਕੇ ਤੇਰੇ ਕੂਚੇ ਚ ਆਇਆ, ਹੁਣ ਚਾਰੋਂ ਪਾਸੇ ਬਦਨਾਮੀ ਬਦਨਾਮੀ ਹੈ, ਹੁਣ ਚਾਰੋਂ ਪਾਸੇ ਤੋਹਮਤਾਂ ਹੀ ਤੋਹਮਤਾਂ ਨੇ, ਹੁਣ ਚਾਰੋਂ ਪਾਸੇ ਇਲਜ਼ਾਮ ਤਰਾਸ਼ੀਆਂ ਨੇ। ਥੋੜੇ ਦਿਨ ਹੋਏ ਮੈਂ ਬੋਲ ਪੜ੍ਹ ਰਿਹਾ ਸੀ ਲਾਓਤਸੇ ਦਾ, ਭਾਵੇਂ 17 ਸਫ਼ਿਆਂ ਦੀ ਇਹ ਕਿਤਾਬ ਹੈ, ਲੰਬੀ ਚੌੜੀ ਨਹੀਂ, ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 400-500 ਸਫ਼ੇ ਲਾ ਦਿੱਤੇ ਨੇ, ਮੂਲ ਰੂਪ ਦੇ 'ਚ 16-17 ਸਫ਼ੇ ਦੀ ਕਿਤਾਬ ਹੈ, ਚੀਨ ਦੇ ਸਭ ਤੋਂ ਵੱਡੇ ਸੰਤ ਦੀ। ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਸੰਤ ਕਿਹਨੂੰ ਕਹਿੰਦੇ ਨੇ? ਦੋ ਬੋਲਾਂ 'ਚ ਹੀ ਜਵਾਬ ਦਿੱਤਾ, ਜਿਹਦੇ ਬੋਲਾਂ ਨਾਲ ਜਗਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ, ਸਮਝ ਲਓ ਸੰਤ ਹੈ। ਹੈਰਾਨ ਹੋਇਆ ਮੈਂ ਪੜ੍ਹ, ਮੈਂ ਤੇ ਹੈਰਾਨ ਹੋ ਗਿਆ। ਔਰ ਇਹ ਮਾਮੂਲੀ ਪੱਧਰ ਦਾ ਸੰਤ ਨਹੀਂ ਹੈ। ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਿਕਾਰ ਕਰਦਾ ਹੈ ਜਿਵੇਂ ਭਾਰਤ ਵਿੱਚ ਅਵਤਾਰੀ ਪੁਰਸ਼ ਪੂਜਿਆ ਜਾਂਦਾ ਹੈ, ਇਸ ਤਰ੍ਹਾਂ ਸਨਮਾਨ ਕਰਦਾ ਹੈ। ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ।
ਛੋਟਾ ਜਿਹਾ 17 ਸਫ਼ਿਆਂ ਦਾ ਉਹਦਾ ਗ੍ਰੰਥ, ਥੋੜੇ ਜਿਹਾ ਬੋਲ। ਪ੍ਰਸ਼ਨ ਚੀਨ ਦੇ ਰਾਜੇ ਨੇ ਕੀਤਾ ਸੀ, ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਇਹ ਸੰਤ ਹੈ? ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਿਆਨੀ ਹੈ? ਤੁਸੀਂ ਤੇ ਇਹ ਆਖੋਗੇ ਜਿਹਦੀ ਬੜੀ ਲੰਬੀ ਲਾਈਨ ਲੱਗ ਕੇ ਪੂਜਾ ਹੁੰਦੀ ਹੈ, ਪ੍ਰਤਿਸ਼ਠਾ ਹੁੰਦੀ ਹੈ, ਲੋਕੀ ਪਰਕਰਮਾ ਪਏ ਕਰਦੇ ਨੇ, ਐਨ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ, ਇਹੀ ਆਖੋਗੇ। ਜਗਤ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਮਹਾਤਮਾ ਬੁੱਧ ਕਿਹਾ ਕਰਦੇ ਸਨ, ਭੀੜ ਦੇ ਵਿੱਚ ਭੇੜਾਂ ਹੀ ਆਉਂਦੀਆਂ ਨੇ, ਭੀੜ ਦੇ ਵਿੱਚ ਮਨੁੱਖ ਨਹੀਂ ਆਉਂਦੇ। ਗੁਸਤਾਖੀ ਮਾਫ, ਭੇੜਾਂ ਹੀ ਆਉਂਦੀਆਂ। ਇੱਕ ਭੇਡ ਜਿੱਧਰ ਜਾਂਦੀ ਹੈ, ਸਾਰੀਆਂ ਭੇਡਾਂ ਚੱਲ ਪੈਂਦੀਆਂ।